ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ ਤੁਹਾਡਾ।
ਵਾਹਿਗੁਰੂ, ਤੁਹਾਡਾ ਵੀ ਸਵਾਗਤ ਆ ਜਿਹੜਾ ਇੱਥੇ ਧਰਤੀ ਨੂੰ ਭਾਗ ਲਾਉਣ ਆਏ ਹੋ।
ਅਸੀਂ ਤੁਹਾਡੇ ਦਰਸ਼ਨ ਕਰਨ ਆਏ ਹਾਂ ਚਮਕੌਰ ਸਿੰਘ ਦੇ ਜ਼ਰੀਏ ਤੇ ਬਾਈ ਸੇਵਕਾਂ ਦੇ ਨਾਲ।
ਦਰਸ਼ਨ ਗੁਰੂ ਸਾਹਿਬ ਦੇ ਕਰਨੇ ਨੇ। ਗੁਰੂ ਸਾਹਿਬ ਨੇ ਇਸ ਸਥਾਨ ਨੂੰ ਭਾਗ ਲਾਏ ਨੇ। ਸਾਨੂੰ ਤਾਂ ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ ਬਖਸ਼ੀ ਹੈ। ਜੇ ਤੁਸੀਂ ਇੱਥੇ ਆਏ ਹੋ, ਗੁਰੂ ਕਿਰਪਾ ਕਰੇ, ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਸੇਵਾ ਤੇ ਸਿਮਰਨ ਦੀਆਂ ਤਾਕਤਾਂ ਬਖਸ਼ੇ। ਸ਼ਹੀਦਾਂ ਦਾ ਸਥਾਨ ਹੈ, ਚੜ੍ਹਦੀ ਕਲਾ ਦਾ ਸਥਾਨ ਹੈ। ਇੱਥੇ 17 ਜੁਲਾਈ, 2 ਸਾਉਣ ਦਾ ਦਿਨ, ਕਈ ਲੰਬੇ ਸਮੇਂ ਤੋਂ ਬੜੀ ਸੰਗਤਾਂ ਧੁੰਮ ਧਾਮ ਨਾਲ ਮਨਾਉਂਦੀਆਂ ਨੇ, ਪਰ ਐਤਕੀ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਜਿਹੜਾ ਇੱਥੇ ਕੈਂਪ ਲੱਗ ਰਹੇ ਨੇ, ਇਹ ਹਿੰਦੁਸਤਾਨ ਦੇ ਕੋਨੇ-ਕੋਨੇ ਤੇ ਲੱਗਦੇ ਆ। ਇਹ ਗਰੀਬਾਂ ਪਰਿਵਾਰਾਂ ਵਾਸਤੇ, ਦੁਖੀਆਂ ਵਾਸਤੇ ਕੈਂਪ ਲੱਗਣਗੇ। ਸਾਡੇ ਸਤਿਕਾਰਯੋਗ ਭਾਈ ਚਮਕੌਰ ਸਿੰਘ ਜੀ ਸ਼ਾਹਪੁਰ ਕਲਾਂ ਵਾਲੇ, ਸਾਡੇ ਸਤਿਕਾਰਯੋਗ ਹੋਰ ਬੇਅੰਤ ਸੰਗਤਾਂ, ਇੱਥੇ ਬਾਬਾ ਜੀ ਦਾਦੂ ਵਾਲੇ ਮਹਾਂਪੁਰਸ਼ ਵੀ ਪਹੁੰਚ ਰਹੇ ਨੇ, ਬਾਬਾ ਜੀ ਨੱਕਾ ਸਾਹਿਬ ਵਾਲੇ ਬਾਬਾ ਜੀ ਪਹੁੰਚ ਰਹੇ ਨੇ, ਬਾਬਾ ਜੀ ਭੂਰੀ ਵਾਲੇ ਅੰਮ੍ਰਿਤਸਰ ਹਰਮੰਦਰ ਸਾਹਿਬ ਆਲੂਪੁਰ ਤੋਂ। ਗੁਰੂ ਗਰੀਬ ਨਵਾਜ ਕਿਰਪਾ ਕਰੇ। ਭਾਈ ਰਣਜੋਤ ਸਿੰਘ ਜੀ ਰੋਮੀ ਸੰਗਰੂਰ ਤੋਂ, ਭਾਈ ਹਰਜਿੰਦਰ ਸਿੰਘ ਜੀ ਭੀਖੀ ਤੋਂ, ਜਿਨ੍ਹਾਂ ਦਾ ਬੜਾ ਟਰੱਸਟ ਚੱਲਦਾ ਬਾਹਰ। ਪਰ ਕੈਂਪ ਲੱਗਣ ਦੀ ਸਾਨੂੰ ਬਹੁਤ ਖੁਸ਼ੀ ਹੋਈ ਹੈ। ਅਸੀਂ ਭਵਾਨੀਗੜ੍ਹ ਗਏ ਤੇ ਉੱਥੇ ਕੈਂਪ ਲੱਗਿਆ ਦੇਖਿਆ, ਬੜੀ ਦੂਰੋਂ ਦੂਰੋਂ ਜਿਹੜੇ ਅੰਗਹੀਣ, ਅੱਖਾਂ ਤੋਂ ਕਮਜ਼ੋਰ, ਗੋਡਿਆਂ ਤੋਂ ਕਮਜ਼ੋਰ ਬੜੀ ਆਏ, ਪਰ ਉੱਥੇ ਸਾਈਕਲੀਆਂ ਮਿਲੀਆਂ, ਬੜਾ ਕੁਛ ਮਿਲਿਆ। ਮੇਰਾ ਮਨ ਖੁਸ਼ ਹੋਇਆ। ਮੈਂ ਕਿਹਾ ਵੀ ਗੁਰੂ ਕਿਰਪਾ ਕਰੇ, ਜੇ ਸ਼ਹੀਦ ਬਾਬਾ ਧੰਨਾ ਸਿੰਘ ਜੀ ਕਿਰਪਾ ਕਰੇ, ਅਸੀਂ ਉਪਰਾਲਾ ਕਰੀਏ। ਫਿਰ ਅਸੀਂ ਚਮਕੌਰ ਸਿੰਘ ਨੂੰ ਮਿਲੇ, ਫਿਰ ਸਾਨੂੰ ਇੱਥੋਂ ਸਤਿਗੁਰਾਂ ਨੇ ਬਖਸ਼ ਦਿੱਤੀ। ਹੁਣ ਜਿਹੜਾ ਕੈਂਪ ਲੱਗਣਾ ਹੈ, 17 ਜੁਲਾਈ ਨੂੰ ਲੱਗਣਾ ਹੈ। ਜਿੱਥੇ ਤੱਕ ਵੀ ਇਹ ਖਬਰ ਸਾਡੀ ਪਹੁੰਚਦੀ ਹੈ, ਸ਼ਹੀਦਾਂ ਦੇ ਸਥਾਨ ਤੇ ਆਓ, 41 ਅਖੰਡ ਪਾਠਾਂ ਦੀ ਅਰਦਾਸ ਹੋਊਗੀ ਤੇ ਬਾਕੀ ਕੈਂਪ ਲੱਗਣਗੇ। ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ, ਸਤਿਗੁਰ ਦਾ ਕਰਿਓ ਸ਼ੁਕਰਾਨਾ, ਸੰਗਤਾਂ ਦੇ ਕਰਿਓ ਦਰਸ਼ਨ, ਗੁਰੂ ਸਾਹਿਬ ਲਵੇ ਆ ਕੇ ਸਿਰ ਝੁਕਾ ਕੇ ਮੰਗਿਓ ਨਾਮ ਦੀ ਦਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਮਕੌਰ ਜੀ, ਪੂਰੀ ਡਿਟੇਲ 'ਚ ਦੱਸ ਦਿਓ ਵੀ ਕਿਹੜੇ ਕਿਹੜੇ ਆਹ ਲੋਕਾਂ ਨੂੰ ਜਿਹੜਾ ਕੈਂਪ ਦੇ ਵਿੱਚ ਕੀ ਕੀ ਸਮਾਨ ਜਿਹੜਾ ਦਿੱਤਾ ਜਾਣਾ ਹੈ, ਉਹ ਕਿਹੜੇ ਕਿਹੜੇ ਲੋਕ ਆਉਣ, ਕੀ ਕੀ ਲੈ ਕੇ ਆਉਣ, ਆਪਦਾ ਕਾਗਜ਼ ਪੱਤਰ ਸਮਾਰ ਕੇ ਢੰਗ ਨਾਲ ਸਮਝਾ ਦਿਓ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਹੀਦ ਬਾਬਾ ਧੰਨਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਬੈਠੇ ਆਂਗੇ। ਇੱਥੇ 17 ਜੁਲਾਈ ਨੂੰ ਜੋ ਸਾਲਾਨਾ ਗੁਰਮਤਿ ਸਮਾਗਮ ਹੁੰਦਾ, ਉਹਦੇ ਉੱਤੇ ਕੈਂਪ ਦਾ ਆਯੋਜਨਾ ਜੋ ਕੀਤਾ ਜਾ ਰਿਹਾ। ਇਸ ਦੇ ਮੁੱਖ ਸੇਵਾਦਾਰ ਨੇ ਬਾਬਾ ਮੇਜਰ ਸਿੰਘ ਜੀ ਸ਼ਾਹਪੁਰ ਕਲਾਂ ਵਾਲੇ, ਕਾਰ ਸੇਵਾ ਵਾਲੇ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਗਾ। ਤੇ ਇਸ ਕੈਂਪ ਦੇ ਵਿੱਚ ਇਹ ਵਿਸ਼ੇਸ਼ ਤੌਰ ਤੇ ਦਿਵਿਆਂਗ ਸਾਥੀ ਨੇ, ਜੋ ਅੰਗਹੀਣ ਸਾਥੀ ਨੇ, ਉਹਨਾਂ ਲਈ ਆ, ਜਿਨ੍ਹਾਂ ਦੇ ਵਿੱਚ ਮੋਟਰਾਈਜ਼ਡ ਟਰਾਈਸਾਈਕਲ, ਟਰਾਈਸਾਈਕਲ, ਵੀਲ ਚੇਅਰ ਤੇ ਹੋਰ ਉਸ ਤਰ੍ਹਾਂ ਦੇ ਜਿਹੜੇ ਕੋਈ ਪੁਨਰਵਾਸ ਹਿੱਤ, ਜਿਵੇਂ ਕਿ ਆਪਣੀ ਜ਼ਿੰਦਗੀ ਨੂੰ ਸੁਖਾਲਾ ਕਰਨ ਦੇ ਲਈ ਕੋਈ ਕਿਸੇ ਨੂੰ ਲੋੜ ਹੋਏਗੀ, ਉਹ ਸਾਰੀਆਂ ਚੀਜ਼ਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਏਗੀ। ਇਸ ਦੇ ਨਾਲ ਹੀ ਵਿਸ਼ੇਸ਼ ਤੌਰ ਤੇ ਬਜ਼ੁਰਗ ਜਿਹੜੇ 60 ਸਾਲ ਤੋਂ ਉੱਪਰ ਨੇ, ਉਹਨਾਂ ਲਈ ਵੀ, ਜਿਵੇਂ ਉਹਨਾਂ ਦੇ ਗੋਡੇ ਦੁਖਦੇ ਨੇ, ਗੋਡਿਆਂ ਲਈ ਕੈਪ, ਜਿਨ੍ਹਾਂ ਨੂੰ ਘੱਟ ਸੁਣਦਾ ਉਹਨਾਂ ਲਈ ਕੰਨਾਂ ਦੀਆਂ ਮਸ਼ੀਨਾਂ ਅਤੇ ਜਿਨ੍ਹਾਂ ਨੂੰ ਕੋਈ ਵੀਲ ਚੇਅਰ ਦੀ ਲੋੜ ਆ ਵੀਲ ਚੇਅਰ, ਕਿਸੇ ਨੂੰ ਢੂਹੀ ਦੀ ਪ੍ਰੋਬਲਮ ਆ ਉਹਨੂੰ ਢੂਹੀ ਲਈ ਬੈਲਟ, ਕਿਸੇ ਨੂੰ ਗਰਦਨ ਤੋਂ ਕੋਈ ਪ੍ਰੋਬਲਮ ਆ ਉਹਨੂੰ ਗਰਦਨ ਦੀ ਬੈਲਟ। ਇਹ ਬਜ਼ੁਰਗਾਂ ਨੂੰ ਵੀ ਸਮਾਨ ਮਿਲਣਾ ਤੇ ਲੈ ਕੇ ਇੱਥੇ ਜਿਹੜੇ ਤਾਂ ਅੰਗਹੀਨ ਸਾਥੀ ਨੇ, ਉਹਨਾਂ ਨੇ ਤਾਂ UDID card ਤੇ ਆਧਾਰ ਕਾਰਡ, ਇੱਕ ਫੋਟੋ, ਆਪਣਾ ਮੋਬਾਈਲ ਨੰਬਰ ਤੇ ਇੱਕ ਆਮਦਨ ਦਾ ਸਰਟੀਫਿਕੇਟ। ਆਮਦਨ ਦਾ ਸਰਟੀਫਿਕੇਟ ਸਰਪੰਚ, MC, ਨੰਬਰਦਾਰ ਤੋਂ ਵੀ ਮਾਨਤਾ ਪ੍ਰਾਪਤ ਹੋਊਗਾ। ਯਾਨੀ ਇਹ ਕੋਈ ਲੋੜ ਨਹੀਂ ਵੀ ਆਪਾਂ ਤਹਿਸੀਲਦਾਰ ਤੋਂ ਹੀ ਕਰਾਉਣਾ। ਇੱਕ ਸਿੰਪਲ ਪੇਜ ਦੇ ਉੱਤੇ ਲਿਖ ਕੇ ਤੁਸੀਂ ਆਪਦੀ ਆਮਦਨ ਕਿਸੇ ਵੀ ਸਰਪੰਚ, ਨੰਬਰਦਾਰ, MC ਤੋਂ ਮੋਹਰ ਲਵਾ ਕੇ ਲਿਆ ਸਕਦੇ ਹੋ। ਔਰ ਫਾਰਮ ਜਿਹੜਾ ਉਹ ਬਾਬਾ ਜੀ ਲਵੋਂ ਵੀ ਮਿਲਦਾ ਹੈ ਇਨਕਮ ਵਾਲਾ, ਇੱਥੋਂ ਲਿਜਾ ਕੇ ਵੀ ਤੁਸੀਂ ਤਿਆਰ ਕਰਾ ਸਕਦੇ ਹੋ ਤੇ ਮੌਕੇ ਤੇ ਵੀ ਤਿਆਰ ਕੀਤੇ ਜਾਣਗੇ। ਇਸ ਤੋਂ ਇਲਾਵਾ ਬਜ਼ੁਰਗਾਂ ਲਈ ਮੈਂ ਵਿਸ਼ੇਸ਼ ਕਰਕੇ ਦੱਸਣਾ ਚਾਹੁੰਦਾ, ਜਿਨ੍ਹਾਂ ਨੂੰ ਉੱਚਾ ਸੁਣਦਾ ਉਹਨਾਂ ਲਈ ਮਸ਼ੀਨਾਂ ਤੇ ਜਿਨ੍ਹਾਂ ਨੂੰ ਕੋਈ ਗੋਡਿਆਂ ਦੀ ਪ੍ਰੋਬਲਮ ਆ ਉਹਨਾਂ ਲਈ ਗੋਡੇ, ਖੂੰਡੀਆਂ ਤੇ ਜਿਨ੍ਹਾਂ ਨੂੰ ਢੂਹੀ ਦੀ ਪ੍ਰੋਬਲਮ ਆ ਢੂਹੀ ਦੀ ਬੈਲਟ। ਉਹਨਾਂ ਨੂੰ ਸਿਰਫ ਆਧਾਰ ਕਾਰਡ ਚਾਹੀਦਾ, 60 ਸਾਲ ਤੋਂ ਵੱਡੀ ਉਮਰ ਦੇ ਨੇ ਜਿਹੜੇ, ਇਨਕਮ ਦਾ ਸਰਟੀਫਿਕੇਟ ਚਾਹੀਦਾ।
ਜਿਹੜੇ ਅੰਗ ਨੂੰ ਜਿਹੜੇ ਆਪਾਂ UDI card ਦੁਬਾਰੇ ਬੋਲ ਲਓ ਸਵਾਰ ਕੇ ਜਿਹੜਾ ਕਾਰਡ।
ਜਿਹੜੇ ਅੰਗਹੀਨ ਸਾਥੀ ਨੇ ਉਹ UDID card ਜ਼ਰੂਰ ਲੈ ਕੇ ਆਉਣਾ। ਔਰ ਜਿਹੜਾ ਮੋਟਰਾਈਜ਼ਡ ਟਰਾਈਸਾਈਕਲ ਆ ਉਹ 80 ਤੋਂ 100 ਵਾਲੇ ਨੂੰ ਮਿਲੂਗਾ ਤੇ ਜਿਨ੍ਹਾਂ ਨੂੰ ਪਹਿਲਾਂ ਸਮਾਨ ਮਿਲਿਆ ਹੋਇਆ ਉਹਨਾਂ ਨੂੰ ਮੋਟਰਾਈਜ਼ ਸਾਈਕਲ ਨੂੰ 5 ਸਾਲਾਂ ਬਾਅਦ ਮਿਲਦਾ ਤੇ ਬਾਕੀ ਸਮਾਨ 3 ਸਾਲਾਂ ਬਾਅਦ ਮਿਲ ਜਾਂਦਾ। ਧੰਨਵਾਦ ਜੀ।
ਲਓ ਜੀ, ਸ਼ੇਅਰ ਕਰ ਦਿਓ ਸਾਰੇ, ਜਿਹੜਾ ਕੋਈ ਲਵੇ ਲੋੜੇ ਤੁਹਾਡੇ ਕੋਈ ਮਰੀਜ਼ ਹੈ, ਉਹਨਾਂ ਨੂੰ ਦੱਸਿਆ ਜਾਵੇ, ਹਨਾ।
ਸੇਵਕ ਦੀ